ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਗੱਲ ਕਰਦੇ ਹਾਂ ਬੀਬੀ ਦਲੇਰ ਕੌਰ ਖਾਲਸਾ ਦੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਨਾਲ ਚੱਲਦੇ ਦੀਵਾਨ ਵਿੱਚ ਕੀ ਹੋਇਆ। ਚਲੋ ਮੰਨਦੇ ਹਾਂ ਕਿ ਉਹਨਾਂ ਨੇ ਗਲਤ ਇਤਿਹਾਸ ਸੁਣਾਇਆ ਹੋਊਗਾ, ਪਰ ਇਹ ਗੱਲ ਉਹਨਾਂ ਨੂੰ ਪਿਆਰ ਨਾਲ ਵੀ ਸਮਝਾਈ ਜਾ ਸਕਦੀ ਸੀ ਕਿ ਤੁਸੀਂ ਇਤਿਹਾਸ ਗਲਤ ਦੱਸ ਰਹੇ ਹੋ, ਸਹੀ ਤਰੀਕੇ ਨਾਲ ਦੱਸੋ। ਪਰ ਕਿਸੇ ਨਾਲ ਮਾੜਾ ਬੋਲਣਾ, ਗੁੰਡਾਗਰਦੀ ਕਰਨੀ ਜਾਂ ਕਿਸੇ ਨੂੰ ਇਹ ਕਹਿ ਦੇਣਾ ਕਿ ਅਸੀਂ ਤੁਹਾਡੀ ਗੱਡੀ ਰੋਕਾਂਗੇ ਜਾਂ ਤੁਹਾਡੇ ਦੀਵਾਨਾਂ ਦੇ ਵਿੱਚ ਜਾਇਆ ਕਰਾਂਗੇ, ਇਹ ਵੀ ਕਿੱਧਰ ਦੀ ਇਨਸਾਨੀਅਤ ਹੈ? ਬੀਬੀ ਦਲੇਰ ਕੌਰ ਬਹੁਤ ਹੀ ਸਮਝਦਾਰ ਤੇ ਸੁਲਝੀ ਹੋਈ ਕੁੜੀ ਹੈ। ਉਹ ਬਚਪਨ ਤੋਂ ਹੀ ਸਿੱਖੀ ਸਰੂਪ ਤੇ ਸਿੱਖ ਇਤਿਹਾਸ ਨਾਲ ਜੁੜੀ ਹੋਈ ਹੈ। ਸ਼ਾਇਦ ਇਹੀ ਗੱਲ ਕਈ ਲੋਕਾਂ ਨੂੰ ਚੰਗੀ ਨਹੀਂ ਲੱਗਦੀ, ਪਰ ਸਾਡੇ ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਪੰਜਾਬ ਵਿੱਚ ਪਹਿਲਾਂ ਹੀ ਕੁੜੀਆਂ ਕਿਸ ਰਾਹ 'ਤੇ ਤੁਰੀਆਂ ਹੋਈਆਂ ਨੇ। ਸਗੋਂ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਹੈ, ਖੁਸ਼ ਹੋਣਾ ਚਾਹੀਦਾ ਹੈ ਕਿ ਸਾਡੇ ਪੰਜਾਬ ਦੀ ਕੁੜੀ ਗੁਰੂ ਇਤਿਹਾਸ ਨਾਲ ਜੁੜੀ ਹੈ ਤੇ ਹੋਰ ਲੋਕਾਂ ਨੂੰ ਵੀ ਗੁਰੂ ਇਤਿਹਾਸ ਨਾਲ ਜੋੜਦੀ ਹੈ, ਨਾ ਕਿ ਉਹਨਾਂ ਨੂੰ ਮਾੜਾ ਬੋਲਣਾ ਚਾਹੀਦਾ ਹੈ। ਤੁਹਾਡੇ ਸਾਰਿਆਂ ਦੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ।